ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰੇ ਭਰਾਵਾਂ ਦੇ? ਤੇ ਤੁਹਾਡਾ ਸਵਾਗਤ ਹੈ ਆਪਣੇ YouTube channel ਤੇ, ਤੇ ਆਪਣੇ ਬਲੌਗ ਨਾਲ ਬਣੇ ਰਹੀਓ ਤੇ ਆਪਾਂ ਰੋਜ਼ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਆਪਾਂ ਨੇ ਮਸ਼ੀਨਾਂ ਆਪਣੀਆਂ ਖੋਲ ਰੱਖੀਆਂ ਨੇ ਵਿਸ਼ਾਲ ਬਾਈ ਮਾਡਲ ਦੇ ਬਲਕਾਰ, ਬਸ ਇੱਕ ਦੋ ਦਿਨਾਂ ਦਾ ਕੰਮ ਆ ਨਾ, ਰਿਪੇਅਰਾਂ ਹੋ ਗਈਆਂ ਬਸ। ਤੇ ਤੁਹਾਨੂੰ ਆਜੋ ਦਿਖਾਉਣੇ ਆ ਤੇ ਅੱਜ ਦੇ ਦਿਨ 'ਚ ਆਪਾਂ ਨੇ ਕੀ ਕੁਛ ਕੀਤਾ। ਕਲੱਚ ਕਰਿਆ ਇੱਕ ਤਾਂ ਆਪਾਂ ਨੇ ਤੇ ਗੁਟਕੇ ਕੀਤੇ ਨੇ, ਤੇ ਮਿਲਦੇ ਆ ਅੱਗੇ ਆ। ਕਿਉਂ ਬਈ, ਕੱਲੇ ਕੱਲੇ ਬੰਦੇ ਲਈ ਜਾ ਕੇ ਪੁੱਛਣਾ ਪੈਂਦਾ ਵੀ ਕੀ ਕੀ ਸਮਾਨ ਲੈ ਕੇ ਆਉਣਾ। ਬਲਕਾਰ ਦਾ ਸਾਰਾ ਸਮਾਨ ਲਿਖ ਲਿਆ ਤੇ ਦੂਆ ਬਾਈ ਮਾਡਲ ਦਾ ਲਿਖਾਂਗੇ ਜਿਹੜਾ ਰਹਿ ਗਿਆ ਨਾ, ਅੱਧਾ ਤਾਂ ਲੈ ਆਏ ਸੀ ਆਪਾਂ, ਫਿਰ ਚੌਵੀ ਮਾਡਲ ਦਾ ਲਿਖਣਾ ਆ, ਕਾਪੀ ਆ। ਕੱਲੇ ਕੱਲੇ ਬੰਦੇ ਲਈ ਵੀ ਦੱਸੋ ਕੀ ਚਾਹੀਦਾ, ਸਾਰਾ ਕੁਝ ਲਿਖੀ ਜਾਂਦੇ ਆਪਾਂ।
ਜੀ ਬਾਈ, ਆਪਣੀ ਬਲਕਾਰ ਹੋ ਗਈ ਰੈਡੀ, ਵਿੱਕੀ ਲੱਗ ਗਿਆ ਇਹਦੇ ਰਿਪਟ ਕੱਢਣ। ਤੇ ਹੁਣ ਇੱਧਰ ਦਿਖਾਉਣੇ ਆ ਤੁਹਾਨੂੰ।
ਫਰਾਂ ਵਾਲੀ ਪਾ ਕੇ ਦੇਖੀ ਹੁਣ।
ਹਾਂ ਬਾਈ,
ਕੀ ਹਾਲ ਨੇ ਜੀ?
ਠੀਕ ਹੈ ਜੀ। ਪੁੱਛ ਮਿੱਤਰਾਂ ਨੂੰ ਆਪਣੇ ਨੂੰ।
ਹਾਂ,
ਅੱਜ ਕੀ ਕਰੀ ਜਾਂਦੇ ਹੋ?
ਅੱਜ ਚੱਲ ਰਿਹਾ ਗੁਟਕਿਆਂ ਦਾ ਕੰਮ ਜੀ।
ਅੱਛਾ
ਰਬੜਾਂ ਪਾਤੀਆਂ ਮਸ਼ੀਨ ਦੀਆਂ, ਗੇਅਰ ਚੈੱਕ ਕਰ ਲਿਆ, ਤੇਲ ਘੱਟ ਸੀ ਤੇਲ ਪਾਤਾ।
ਅੱਛਾ ਅੱਛਾ
ਉਧਰੋਂ ਕਲੱਚ ਨੂੰ ਲੱਗ ਰਿਹਾ ਇੱਕ ਮੁੰਡਾ
ਅੱਛਾ ਅੱਛਾ।
ਪਨੀਰੀ ਦਾ ਬਣਾ ਲਵੇ ਕਰਕੇ।
ਤੇ ਜੱਗੂ ਨੂੰ ਵਿੱਚ ਬਿਠਾ ਰੱਖਿਆ ਬਾਈ, ਦੇਖੋ ਹਾਂ ਕਰੂਗਾ ਬਾਈ।
ਇੱਕ ਆ ਬੈਠਾ
ਤੇ ਗੁਟਕਾ ਦੀ ਸੈਟਿੰਗ ਸ਼ੂਟਿੰਗ ਕਰਕੇ ਕਰਕੇ ਸਾਫ਼ ਗਲੀਸ ਗਲੂਸ ਲਾ ਕੇ ਫੇਰ ਹੱਥ ਨਾਲ ਘੁੰਮਦੇ ਕਰਕੇ ਫੇਰ ਮਿਲਾਂਗੇ।
ਤੇ ਹੱਥ ਨਾਲ ਘੁੰਮਦੇ ਲਾ ਦਾਂਗੇ, ਫਿਰ ਮੈਂ। ਲਓ ਜੀ ਵੀ ਕਰਤਾ ਗੇਅਰ ਫਿੱਟ, ਗੇਅਰ ਪਤਾ ਨਵਾਂ ਕਰਤਾ ਫਿੱਟ। ਦੋ ਝਾਂਜਰ ਬੈਰਿੰਗ ਆ, ਦੇਖ ਲੈ। ਕਹਿਣਾ ਓਏ
ਜੱਗੀ ਕਿਹੜੇ ਵੱਡੂ ਚਣੇ
ਬੋਲੇ
ਜੱਗੀ ਕਿਹੜੇ ਵੱਡੂ ਚਣੇ,
ਕਿਉਂ ਕਿਉਂ
ਗੇਰੂ
ਗੇਹੂੰ ਵੀ ਨਹੀਂ ਵੱਢਦਾ।
ਇਹ ਕੀ ਹੋ ਕੀ ਕਹਿੰਦਾ ਓਏ?
ਹੈਂ,
ਬਾ ਠੀਕ ਹੈ, ਬਾਲੇ ਡਟ
ਸਹੀ ਆ ਬਸ, ਫੇਰ ਸੱਟ ਲਾਉਣੀ ਪਊ ਇਹਦੇ ਨਹੀਂ ਦੁਬਾਰੇ ਯਾਰ। ਸਹੀ ਆ ਹੁਣ
ਹਾਂ ਬਸ ਇੱਥੇ ਕਰਕੇ
ਬੈਰਿੰਗ ਪਾ ਦੋ, ਓਕੇ ਕਰ ਦੋ ਜਮਾ। ਤੇ ਆ ਸ਼ਾਫਟ ਲੈ ਆਏ ਸੀ ਆਪਾਂ, ਤੇ ਆ ਇਹਦੇ ਬੁਸ਼ ਲਵਾ ਤੇ,
ਪੂਰੀ ਪਾ ਦੇ
ਬੁਸ਼ ਲਵਾ ਤੇ ਇਹਦੇ ਓਕੇ ਆ ਜਮਾ।
ਐ ਕਿਵੇਂ ਭਾਈ ਨਾ ਕੱਲੀ ਕੱਲੀ
ਤੇ ਆ ਸ਼ਾਫਟ ਦਾ ਕਰਾਤਾ ਕੰਮ,
ਕਰਤਾ ਯਾਰ, ਉਹ ਤਾਂ ਕੋਈ ਨਾ ਹੈ।
ਕੌਣ ਰਾਜ ਤੱਕ ਉਹ ਬੈਰਿੰਗ ਦੀ ਕੌਣ ਕੱਢ
ਬੈਰਿੰਗ ਇਹ ਨਵਾਂ ਪਾਤਾ ਆਪਾਂ ਨੇ, ਝਾਂਜਰ ਬੈਰਿੰਗ।
ਉਹਦਾ ਉਹ ਚੋਂ ਤਾਂ ਘਟਤਾ, ਇਹ ਚ ਤਾਂ ਉਹ ਚ ਨਹੀਂ ਨਾ ਹੈਗਾ ਸ਼ਰੀਫ ਚ।
ਤੇ ਬਾਕੀ ਰਬੜਾਂ ਰੁਬੜਾਂ ਪਾਤੀਆਂ, ਓਕੇ ਕਰਤਾ ਹਨਾ। ਤੇ ਮਗਰਲੇ ਗੁਟਕੇ ਰਹਿ ਗਏ, ਉਹ ਆਪਾਂ ਕਰ ਦਿਆਂਗੇ। ਤੇ ਆ ਬਸ ਇਕੱਤੀ ਪਚੱਤਰ ਪਾਤੀ ਨਵੀਂ, ਬਸ ਕਲੱਚ ਖੋਲਿਆ ਪਿਆ, ਬਸ ਬੰਨਾਂਗੇ। ਤੋਂ ਬਾਅਦ ਦੇਖਦੇ ਆਂ ਵੀ ਕੀ ਫਰਕ ਧਰਕ ਹੈ, ਨਵੀਂ ਪਊਗੀ ਜਾਂ ਇਹਦੇ ਨਾਲ ਹੀ ਚੱਲ ਜੂ ਕੰਮ ਹਨਾ। ਤੇ ਆਹ ਪੁਲਾ ਗੱਲ ਕਰਤਾ ਸੈਟਿੰਗ ਇਹਦੀ, ਨਵਾਂ ਪਾਤਾ ਬੈਰਿੰਗ ਇਹਦਾ ਵੀ ਆਪਾਂ ਨੇ ਕੱਲ।
ਜਮਾ ਲੱਗ ਗਈ ਨਾਲ ਇਹਦੇ।
ਲੱਗ ਗਈ ਬਸ।
ਦੇਖ ਲੈ ਸਵਾਲ।
ਗੁਰੂ ਬਿਨਾਂ ਕੀ ਨਹੀਂ ਹੈ ਜੱਗੀ?
ਗੁਰੂ ਬਣਾ ਗਿਆਨ ਨਹੀਂ।
ਗੁਰੂ ਬਿਨਾਂ ਗਿਆਨ ਨਹੀਂ ਕਹਿੰਦਾ।
ਕਿੱਲੀ ਚੱਕ ਲੈ ਕਿੱਲੀ।
ਇੱਕ ਨੂੰ ਫੜ ਲੈ, ਚਾਹੇ ਆਹ ਕੱਢ ਲੈ, ਚਾਹੇ ਉਹ ਕੱਢ ਲੈ।
ਛੱਡ ਦੇ, ਇਹਦਾ ਕਰਨਾ ਹੈ।
ਤੁਹਾਨੂੰ ਐ ਕਿਤੇ ਲੱਗਿਆ ਬੈਰ ਟੁੱਟ ਗਿਆ ਓਏ? ਹੈ ਵੀ ਮੈਂ
ਕਿਵੇਂ?
ਤੁਹਾਨੂੰ ਕਿਤੇ ਲੱਗਿਆ ਬੈਰ ਟੁੱਟ ਗਿਆ?
ਬੈਰਿੰਗ ਟੁੱਟ ਗਿਆ?
ਹਾਂ ਵੀ ਕੀ ਤੇ ਲੱਗ ਗਈ ਮਾਂ ਉਹ ਪਾਈ।
ਓਕੇ ਆ ਜਮਾ A to Z ਕਰਤੀ ਰਿਪੇਅਰ ਐਤਕੀ ਬਾਈ ਮਾਡਲ ਦੀ ਜਮਾ
ਜੱਗੀ ਨੇ ਕਿਹੜੇ ਆਇਆ
ਯੱਗੀ ਫੋਰਮੈਨ ਨੇ।
ਕੱਲੇ ਨੇ
ਬੱਚੀ ਕਿੱਥੇ ਤੇਰਾ?
ਬੱਚੇ ਵਿੱਚ ਵੜ ਰਹੇ ਆ।
ਵਿੱਚ ਬੱਚੀ ਜੱਗੂ ਬੱਚੀ ਕਹਿੰਦਾ ਤੈਨੂੰ ਓਏ।
ਬੱਜੀ ਓਏ, ਪਾਣੀ ਵਾਲਾ ਫੜਾ।
ਬੱਚੀ ਹੁਣ ਐ ਦੱਸੋ ਤੁਸੀਂ, ਤੁਹਾਡੇ ਚੋਂ ਕਿਹੜਾ ਬੱਚੀ ਹੈ ਦੋਵਾਂ ਚੋਂ?
ਜੱਗੂ ਤੇ ਭੀਮਾ।
ਤੇਰੇ ਬੱਚੀ ਨੇ
ਚੇਲੇ ਨੇ ਇਹ ਦੇਖਦਾ ਨੇ ਆਪਾਂ ਤੂੰ
ਮੈਂ ਮੈਂ ਵੱਡਾ ਬੱਚੀ ਆ, ਛੋਟਾ ਬੱਚੀ ਆ?
ਸਿੱਖਦੇ ਨੇ ਕਹਿੰਦਾ ਮੈਂ ਤਾਂ।
ਕਿਹਾ ਕਰੂੰ ਜਦੋਂ ਵੱਢਣੇ ਵੇਲੇ। ਇਹਨੂੰ ਕਮਾਈ,
ਕਣਕਾਂ ਵੇਲੇ ਕੀ ਕਹਿ ਕਰੇਂਗੇ ਜੱਗੀ ਨੂੰ?
ਇਹਨੂੰ ਕਮਾਈ। ਮੱਝੀ ਪਾਣੀ ਵਾਲਾ ਲਿਆ ਓਏ।
ਨਾ ਕੀ ਕਹਿੰਦਾ ਮਸ਼ੀਨ ਤੇ ਬੈਠੇ ਬੈਠੇ? ਨਾ ਨਾ, ਉੱਤੇ ਬੈਠੇ ਬੈਠੇ ਕੀ ਕਹਿ ਕਰੇਗਾ ਮਸ਼ੀਨ ਤੇ?
ਬੱਜੀ।
ਨਾ ਨਾ, ਬਲੇਟ ਬਲੂਟ ਬਦਲਣਾ ਪਿਆ ਕਰੂ।
ਆ ਬੱਜੀ ਪਲੇਟ ਲੈ ਚੱਕ ਕੇ।
ਬਲੇਟ ਲਿਆ, ਸੰਭਾਲਿਆ।
ਹਾਂ, ਸੰਭਾਲਿਆ।
ਨਹੀਂ ਚੱਲ ਚੱਕ ਦੇ, ਉਹ ਤੋਪੀ ਆ।
ਤੂੰ ਇਧਰੋਂ ਥੱਲੋਂ ਚੜਾ ਨਾ।
ਚੜਦੀ ਨੀ ਤਰੋਂ।
ਓ ਮੇਰੀ ਮੁੱਠਾ
ਸੰਦੀਪ, ਜੇ ਮੰਨ ਲਾ ਕਿਹੜੀਆਂ ਆਹ ਹੁੰਦੇ ਨੇ ਆਪਣੇ ਆ ਅੰਦਰਲੇ ਗੁਟਕੇ ਤੇ ਕਿਹੜੀਆਂ ਆਪਾਂ ਸ਼ਾਫਟਾਂ ਪਾਉਣੇ ਨੇ, ਇਹ ਦੋਵਾਂ ਸੈੱਟ ਪਾਵੇ ਜਾਂ ਇੱਕ ਪਾਵੇ?
ਹਾਂ ਹਾਂ ਹਾਂ, ਕਰੈਂਕਾ ਕਰੈਂਕਾਂ
ਲਿਆਣਾ।
ਹਾਂ, ਕਰੰਕਾਂ।
ਦਾ ਬਈ ਸੈੱਟ ਹੀ ਪੈਂਦਾ, ਸਿੰਗਲ ਨਾ ਪਾਇਆ ਕਰੋ।
ਫੇਰ ਇਹਦਾ ਕੀ ਨੁਕਸਾਨ ਹੈ ਸਿੰਗਲ ਦਾ?
ਸਿੰਗਲ ਵੀ ਤੋੜ ਦੂ ਜੇ ਸੈੱਟ ਪਾਉਂਗੇ ਸੈੱਟ।
ਦੂਜੀ ਚ ਕਈ ਵਾਰੀ ਬਾਲ ਬੋਲ ਹੁੰਦਾ ਨਾ, ਤੇ ਫਿਰ ਦੋਵਾਂ ਦਾ ਫਾਇਦਾ ਹੈ, ਸਿੰਗਲ ਨਾ ਪਾਵੇ।
ਹਾਂ, ਸੈੱਟ ਦੋਨਾਂ ਦੀ ਫਾਇਦਾ, ਸਿੰਗਲ ਨਾ ਪਾਵੇ ਸਿਸਟਮ ਇਹ ਠੀਕ ਹੈ, ਓਕੇ ਜੀ।
ਤੇ ਇਹਦੀ ਕੀ ਉਹ ਹੈ ਕੰਡੀਸ਼ਨ ਹੈ? ਹੈ
ਹਲਾਂ ਨਹੀਂ ਬਾਜੀ।
ਹਾਂ,
ਕਿਹੜੀ ਪਾਈਏ ਫਿਰ?
ਡਾਇਫਰਾਂ ਵਾਲੀ।
ਫਰਾਂ ਵਾਲੀ ਪਾਈਏ ਕਿ ਇਹ ਚੱਲੂ
ਉਹ ਡਾਇਫਰਾਂ ਵਾਲੀ ਪਾਵਾਂਗੇ, ਫਰਾਂ ਵਾਲੀ ਨਾ ਦੇਖਦੇ ਆ।
ਡਾਇਫਰ?
ਬਾਈ ਇਹਦਾ ਤੁਸੀਂ ਦੱਸੋ ਸਾਰੇ ਕਮੈਂਟ ਕਰਕੇ ਕਿਹੜੀ ਪਾਈਏ ਆਪਾਂ।
ਹੁਣ ਕਿਹੜੀ ਹੈ? ਹੁਣ ਤਾਂ ਆਹ
ਗੋਲ
ਗੋਲ ਹੈ।
ਸਿੰਪਲ।
ਹਾਂ,
ਦਾਬ ਕਿਹੜੀ ਤੇ ਬਣਦੀ ਹੈ ਜਿਆਦੇ?
ਇਹ ਕਹਿ ਦੱਸਿਓ ਬਾਈ ਇਹ ਕੌਣ ਕੌਣ ਬੈਰਿੰਗ ਪਾਉਂਦਾ, ਕੌਣ ਕੌਣ ਨਹੀਂ ਪਾਉਂਦਾ। ਅੱਗੇ ਤਾਂ ਪਾਉਂਦੇ ਆ ਬਾਈ, ਆਪਾਂ ਤਾਂ ਪਾਵਾਂਗੇ ਬਾਈ।
ਸੰਦੀਪ, ਆਪਾਂ ਬੈਰਿੰਗ ਪਾਉਣੇ ਆ? ਓਕੇ ਆ ਫਿਰ ਤਾਂ। ਪਾਤਾ ਬੈੱਡ ਜਾਂਦਾ। ਚਲ ਕਸਾਰ ਜਾਂਦੇ ਕਸਾਰ ਆ ਪੱਟਾ ਸਿੱਧਾ ਕਰ ਦੇ।
ਪਟਾ ਪਟਾ ਸਿੱਧਾ ਕਰੋ ਵੀ, ਉਹ ਪਟਾ ਪਰ ਪਰਲੇ ਪਾਸੇ ਦੀ ਚੈੱਕ ਕਰ।
ਥੋੜੀ ਸਰਿਆ ਅੱਜ ਕੀ
ਗਿੱਟੇ ਹੁਣ ਤੇ ਗਿੱਟੇ।
ਬਿੱਡਾ
ਕਰ ਜੋ
ਇੱਧਰ ਕਰ ਤੇਰੇ
ਉਧਰ ਸਾਈਡ ਤੇ ਹੋ ਇੱਕ ਜਣਾ, ਸਾਈਡ ਤੇ ਹੋ ਇੱਕ ਜਣਾ, ਖੜ ਜਾ।
ਤੇਰੇ ਕੰਨੀ ਕਰ। ਹਾਂ, ਤੇਰੇ ਸਾਲ ਸਾਈਡ
ਹੈ ਬਾਈ ਹੈ ਸਾਈਡ ਖਾਲੀ ਲਾ ਦੂੰਗਾ ਹੁਣ।
ਕਰ ਕੇ ਹੁਣ ਚੱਕ ਮਣਾ ਚੱਕ
ਐਂ ਕਰਾਂਗੇ।
ਗੁੱਡ ਉਹ ਕਮਾ ਓਏ, ਖੜ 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 ਓਏ, ਗਰਾਰੀ ਨੂੰ ਗੜਾ ਦੀ ਓਏ।
ਗਰਾਰੀ ਨੂੰ ਕਿਹੜਾ ਦੇਈਂ ਜੱਗੀ?
ਜੱਗੀ ਆ ਗਰਾਰੀ ਨੂੰ ਕਿਹੜਾ ਦੀ ਬਈ।
ਮੂੰਹ ਠੰਡਾ ਗਿਆ।
ਜੱਗੀ ਆ। ਹਾਂ, ਦੂਜੇ ਲੋਟ।
ਹਾਂ, ਬਸ ਬਸ, ਓਕੇ ਆ।
ਪਹਿਲੀ ਉਹ ਕਰ ਲਈ ਇੱਧਰ ਨੂੰ।
ਪਿੰਡ ਵਾਲੇ ਪਾਸੇ
ਬਸ ਹੁਣ ਆਉਣ।
ਲੱਗ ਗਿਆ ਜਮਾ ਸਹੀ ਬਿੱਡ ਬਿੱਡ ਜਮਾ ਸਹੀ ਲਾਤਾ ਬਿੱਡ।
ਕੌਣ ਕਹਿੰਦਾ
ਅੱਛਾ ਅੱਛਾ, ਕੱਢਾ ਕਿਹੜਾ ਆਪਾਂ ਦੇਖਣਾ ਮਾਰ।
ਹੈ
ਨਿੰਮਾ ਕਹਿੰਦਾ ਪਿੱਟ,
ਹੈ
ਨਿੰਮਾ ਕਹਿੰਦਾ ਦਵਾਈਏ।
ਜੱਗੂ ਬੋਲਦਾ, ਜੱਗੂ ਬੋਲਦਾ ਉਹਨੂੰ ਕਹਿੰਦਾ ਕਹਿੰਦਾ ਨੇ ਪਾਣੀ ਪੂਣੀ ਮਾਰ ਦੇ ਅੱਖਾਂ ਤੇ, ਕਹਿੰਦਾ ਨਹੀਂ ਗਾਂਜਾ ਧਰਨਾ ਪਿਆ ਕਰੂ ਇਹਦੀ ਮੱਟੀ ਤੇ। ਹੈ
ਉਹ ਉਹ ਵੀ ਹੱਸਣ ਵਾਲਾ ਗੁੱਸਾ ਨਹੀਂ ਕਰਦਾ।
ਜੱਗੂ?
ਚੂਹਾ ਵੈਰ ਕੇ ਪੁੱਛੋ ਜੱਗੀ ਨੂੰ ਯਾਰ ਕਿਹੜੇ।
ਸਾਰਿਆਂ ਨੂੰ ਪੁੱਛ ਲੈਣੇ ਵੀ ਕਿੱਥੇ ਹੁੰਦਾ ਚੂਹਾ ਵਾਇਰਿੰਗ।
ਹਾਂ, ਪੁੱਛੋ ਪੁੱਛੋ ਪੁੱਛੋ, ਪੰਜ ਪੰਜ ਸੌ ਦੀ ਸ਼ਰਤ ਆ।
ਪੰਜ ਸੌ ਦੀ ਵੀ ਆ ਵਿਸ਼ਾਲ ਦੇ ਹੁੰਦਾ ਕੱਲਾ ਕਿ ਸਾਰੀਆਂ ਦੀ ਹੁੰਦਾ ਚੂਹਾ ਵਾਇਰਿੰਗ?
ਜਿਹੜਾ ਦੱਸ ਵੀ ਲੈ ਜਾਓ। ਸਾਰਿਆਂ ਦੀ ਹੁੰਦਾ, ਸਾਰਿਆਂ ਦੀ ਹੁੰਦਾ। ਹਾਂ,
ਅੱਛਾ, ਝਾਂਜਰ ਵੀ ਸੁਣਿਆ, ਸਾਰੇ
ਥੋੜਾ ਨਾ ਕਰ ਬਈ, ਥੋੜਾ ਨਾ।
ਚੱਲ ਜਰਦਾ ਵਿਵੇਕ ਨੂੰ ਪਤਾ ਹੈ
ਸੁਣੇ ਨੇ,
ਮੈਂ ਆ ਗਿਆ
ਚੂਹੇ ਮੈਂ ਜੱਗੀ ਨੂੰ ਪੁੱਛਾਂ। ਜੱਗੀ ਲਵੇ ਜਾਈ ਬਣਾਇਆ ਮੋਬਾਈਲ ਲੱਗੇ।
ਥੋੜਾ ਚੱਕ।
ਸਾਰਿਆਂ ਨੂੰ ਪੁੱਛ ਲਿਆ ਬਾਈ। ਦੱਸਿਓ ਸਾਰੇ ਕਮੈਂਟ ਕਰਕੇ ਯਾਰ ਵੀ ਚੂਹਾ ਵਾਇਰਿੰਗ, ਚੂਹਾ ਚੂਹਾ ਵਾਇਰਿੰਗ ਕਿੱਥੇ ਹੁੰਦਾ ਇਹਦੇ?
ਹਾਂ, ਚੂਹਾ ਵੈਰ। ਨਹੀਂ, ਮੈਂ ਦੱਸੂਗਾ ਇਹ।
ਨਹੀਂ, ਆਹ ਦੱਸੋ ਜੱਗੂ ਕਲਾਣਾ।
ਕਾਲੇ ਨੇ ਕਿਹੜਾ ਵਿਚਾਰੇ ਨੇ ਸਤਾਈ
ਕਾਲਾ ਤੁਹਾਨੂੰ ਸੰਦ ਫੜਾਈ ਜਾਂਦਾ, ਹੋਰ ਕੀ ਭਾਲਦੇ ਹੋ ਤੁਸੀਂ ਹਨਾ? ਓਏ ਜੱਗੂ, ਕਾਲੇ ਨੇ ਕੀ ਕਰਿਆ ਹੈਗਾ?
ਕਾਲੇ ਨੇ ਕਿਹੜਾ ਸਤਾਈ ਸਤਾਈ ਕਰਿਆ?
ਹਾਂ ਵੀ ਤੁਹਾਡੇ ਨਾਲ ਲੱਗੇ ਹੈ, ਸਹੀ ਗੱਲ ਆ।
ਹਾਂ,
ਚੜਾਤਾ ਐਲੀਵੇਟਰ।
ਉਹ ਤਾਂ ਜੱਗੀ ਵਰਗੇ ਉੱਤੇ ਖੇਤ ਹੁੰਦਾ ਕਿਉਂ ਲਾ ਦੇਗਾ? ਹਾਂ ਬਾਈ, ਲਾਵਾਂਗੇ। ਪੈਂਤੀ ਪੈਂਤੀ ਦਾ।
ਤੇ ਹੁਣ ਆਪਾਂ ਬਾਬੇ ਚੱਲੇ ਆ ਬਰੇਟੇ, ਆਪਣਾ ਚਮਕੌਰ ਲਵੇ ਸਮਾਨ ਲੈ ਕੇ ਆਉਣੇ ਆ ਤੇ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ ਚਮਕੌਰ ਲਵੇ ਜਾ ਕੇ। ਤੇ ਆ ਨਾਲ ਆਪਣਾ ਯਾਰ ਮਣੀ, ਕੱਲ ਤੁਹਾਨੂੰ ਇਹ ਮੋਟਰਸਾਈਕਲ ਚਲਾਉਂਦਾ ਸੀ ਤੇ ਅੱਜ ਗੱਡੀ 'ਚ ਅਸੀਂ, ਤੇ ਕਦੇ ਗੱਡੀ ਤੇ ਕਦੇ ਮੋਟਰਸਾਈਕਲ ਤੇ ਹੀ ਚੱਲੀ ਜਾਊਗਾ, ਉੱਪਰਲੇ ਕੰਮਾਂ ਦੀਆਂ ਸੀ। ਬਾਸਕਟ ਧਰਤੀ ਅੰਦਰ ਤੇ ਕਰਨ ਲੱਗ ਗਿਆ ਫਿੱਟ, ਤੰਗਲੀ ਦੇ ਸਰੀਏ ਲਵਾ ਕੇ ਲਿਆਏ ਆ ਤੇ ਕਰਦੇ ਆ ਬਸ ਫਿੱਟ। ਕੌਣ ਸੰਦੀਪ?
ਹਾਂ ਜੀ, ਵਧੀਆ।
ਕੀ ਆ ਥ੍ਰੈਸ਼ਰ ਬਾਈ ਅੰਦਰ ਤਾਂ ਚੜਾਤਾ ਹਨਾ, ਮੰਨ ਲਾ ਵੀ ਤੜਕੇ ਆਪਾਂ ਫਿਟਿੰਗ ਕਰਦੇ ਆ ਕੇਰਾਂ ਆਪਣੀ ਸ਼ਾਫਟ ਇਹਦੇ ਵਿੱਚ ਦੀ ਲੰਘਾਤੀ ਤੇ ਬਸ ਤੜਕੇ ਵੀ ਫਿਟਿੰਗ ਕਰਦੇ ਤੁਹਾਨੂੰ ਦਿਖਾ ਦਾਂ ਵੀ ਕਿੰਨੇ ਤੇ ਬੰਨਾਂਗੇ ਇਹਨੂੰ ਤੇ ਕੀ ਗੱਲਬਾਤ ਆ। ਤੇ ਕਲੱਚ ਪਲੇਟ ਵੀ ਬਸ ਮੰਨ ਲਾ ਇਹਨਾਂ ਨੇ ਪਾਉਣੀ ਹੈਗੀ, ਨਵੀਂ ਪਾਤੀ ਜਮਾਂ ਕਲੱਚ ਪਲੇਟ, ਬਸ ਤੜਕੇ ਦਿਖਾ ਦਾਂਗੇ ਫਿੰਗਰਾਂ ਫੁੰਗਰਾਂ ਕਿਵੇਂ ਸੈਟਿੰਗ ਕਰਦੇ ਆਪਾਂ।
ਬਾਕੀ ਮਿਲਦੇ ਆ ਬਾਈ ਤੜਕੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਦੀਆਂ ਬਲਕਾਰੋ ਦੀਆਂ ਦੋਵੇਂ ਬੈਟਰੀਆਂ ਨਵੀਆਂ ਏਸ਼ੀਅਨ ਦੀਆਂ ਤੇ ਬਲਕਾਰ ਦੀਆਂ ਨੇ ਇਹ। ਇਹਦੇ ਤੇ ਧਰਤੀਆਂ ਆਪਾਂ ਨੇ ਹੁਣੀ ਲੈ ਕੇ ਆਏ ਸੀਗੇ ਤੇ ਹੋਰ ਥੋੜਾ ਥੋੜਾ ਕੰਮ ਅਸੀਂ ਆ ਟਾਈ ਰਾਡ ਜਾਂ ਢਾਈ ਰਾਡ ਜਾਂ ਲੋਟ ਕਰਾਇਆ, ਐਂਡ ਉਂਡ ਜੇ ਪਵਾਏ ਨੇ ਇਹਦੇ ਤੇ ਬੈਟਰੀਆਂ ਧਰਤੀਆਂ। ਹੁਣ ਦੇਖਿਓ ਹੱਥ ਨਹੀਂ ਧਰਨ ਦਿਆ ਕਰਨੀ, ਸੈਲਫ ਇਹਦਾ ਕਰਾਇਆ ਹੋਇਆ ਹੈਗਾ ਤੇ ਓਕੇ ਹੋ ਗਿਆ ਜਮਾ ਕੰਮ। ਤੇ ਬਾਕੀ ਬਈ ਤੁਹਾਡੇ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ, ਆਪਣੇ YouTube ਤੇ ਚੈਨਲ ਤੇ ਜਿਹੜੇ ਆਏ ਨੇ ਤੇ ਸਾਰਿਆਂ ਦਾ ਸਵਾਗਤ ਕਰਦੇ ਆ। ਤੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ ਆਪਣਾ ਚੈਨਲ। ਤੇ ਆਪਾਂ ਰੋਜ਼ ਤੁਹਾਡੇ ਲਈ ਬਲੌਗ ਨਵੇਂ ਤੋਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ।